ਦਰਸ਼ਕੋ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਵਿੱਚ ਗੁਰੂ ਸਾਹਿਬਾਨਾਂ ਨੇ ਕੁਦਰਤ ਦੇ ਵਿੱਚੋਂ ਉਦਾਹਰਨਾਂ ਦੇ ਦੇ ਕੇ ਇਸ ਮਨੁੱਖ ਨੂੰ ਸੱਚ ਦੇ ਨਾਲ ਜੋੜਿਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਪਣੀ ਪਾਵਨ ਬਾਣੀ ਦੇ ਵਿੱਚ ਇੱਕ ਐਸੇ ਰੁੱਖ ਦੀ ਉਦਾਹਰਨ ਦੇ ਕੇ ਸਾਨੂੰ ਸੱਚ ਤੋਂ ਜਾਣੂ ਕਰਵਾਇਆ, ਜਿਸ ਰੁੱਖ ਦੇ ਬਾਰੇ ਅਸੀਂ ਬਾਣੀ ਵਿੱਚ ਤਾਂ ਨਾਮ ਪੜ੍ਹਦੇ ਹਾਂ, ਪਰ ਉਸ ਰੁੱਖ ਨੂੰ ਅਸੀਂ ਬਹੁਤਾਂਤ ਸੱਜਣਾ ਨੇ ਨਹੀਂ ਦੇਖਿਆ ਹੋਣਾ। ਅੱਜ ਤੁਹਾਨੂੰ ਇੱਕ ਐਸੇ ਰੁੱਖ ਦੇ ਦਰਸ਼ਨ ਕਰਵਾ ਰਹੇ ਹਾਂ, ਜਿਸ ਰੁੱਖ ਦਾ ਨਾਮ ਹੈ ਜੀ ਸਿੰਬਲ ਦਾ ਰੁੱਖ। ਆ ਤੁਸੀਂ ਅੱਖਾਂ ਦੇ ਸਾਹਮਣੇ ਜੋ ਦੇਖ ਰਹੇ ਹੋ, ਇਹ ਸਿੰਬਲ ਦਾ ਰੁੱਖ ਹੈ। ਪੰਜਾਬ ਦੇ ਵਿੱਚ ਕਿਤੇ ਸੈਂਕੜੇ ਕਿਲੋਮੀਟਰਾਂ ਦੇ ਉੱਪਰ ਕਿਤੇ ਕਿਤੇ ਇਹ ਸਿੰਬਲ ਦਾ ਰੁੱਖ ਮਿਲ ਜਾਂਦਾ ਹੈ। ਨਹੀਂ, ਬਹੁਤਾਂਤ ਅਸੀਂ ਸੁਣਿਆ ਤੇ ਜ਼ਰੂਰ ਹੈ ਸਿੰਬਲ ਦਾ ਰੁੱਖ, ਪਰ ਦੇਖਿਆ ਬਹੁਤ ਘੱਟ ਸੱਜਣਾ ਨੇ ਹੁੰਦਾ। ਸੋ ਚਲਦੀ ਚਲਦੀ ਇਹ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਇਹ ਰੁੱਖ ਦੇ ਦਰਸ਼ਨ ਹਰ ਇੱਕ ਬਾਣੀ ਪੜ੍ਹਨ ਵਾਲਾ ਸਿੱਖ ਕਰ ਸਕੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਸਾ ਕੀ ਵਾਰ ਦੀ ਬਾਣੀ ਅੰਦਰ ਬਚਨ ਉਚਾਰਨ ਕੀਤਾ, ਸਿੰਬਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੈ ਆਸ ਕਰ ਜਾਹੇ ਨਿਰਾਸ਼ੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨ ਆਵੈ ਪਤ। ਅਰਥ ਇਹਦੇ ਸਿੱਧੇ ਜੇ ਬਣਦੇ ਨੇ ਕਿ ਸਿੰਬਲ ਦਾ ਰੁੱਖ ਬੜਾ ਉੱਚਾ ਵੀ ਹੈ ਤੇ ਬੜਾ ਮੋਟਾ ਤਾਜ਼ਾ ਵੀ ਹੈ। ਜਦੋਂ ਇਹਦੇ ਫੁੱਲਾਂ ਦੇ ਵੱਲ, ਇਹਦੇ ਫਲਾਂ ਦੇ ਵੱਲ ਪੰਛੀ ਦੇਖਦੇ ਨੇ ਤੇ ਇਹਦੇ ਉੱਤੇ ਆ ਕੇ ਬੈਠ ਜਾਂਦੇ ਨੇ, ਉਹਨਾਂ ਨੂੰ ਉਮੀਦ ਹੁੰਦੀ, ਇੱਕ ਆਸ ਹੁੰਦੀ ਹੈ ਕਿ ਸਾਨੂੰ ਇਹਨਾਂ ਵਿੱਚੋਂ ਰਸ ਮਿਲੇਗਾ। ਪਰ ਜਦੋਂ ਚੁੰਝ ਮਾਰਦੇ ਨੇ, ਉਹਨਾਂ ਦੇ ਪੱਲੇ ਕੁਝ ਨਹੀਂ ਪੈਂਦਾ, ਨਿਰਾਸ਼ ਹੋ ਕੇ ਉੱਡ ਕੇ ਜਾਣਾ ਪੈਂਦਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ, ਇਸ ਦੁਨੀਆ ਦੇ ਵਿੱਚ ਬਹੁਤ ਲੋਕ ਜੀਵ ਐਸੇ ਹੁੰਦੇ ਨੇ ਜਿਹੜੇ ਬਾਹਰੀ ਤੌਰ ਤੇ ਅਸੀਂ ਦੇਖੀਏ ਤੇ ਸਿੰਬਲ ਦੇ ਰੁੱਖ ਵਾਂਗ ਬੜੇ ਉੱਚੇ ਲੱਗਦੇ ਨੇ, ਕਰੈਕਟਰ ਤੋਂ ਬੜੇ ਉੱਚੇ ਲੱਗਦੇ ਨੇ, ਬੜੇ ਦਇਆਵਾਨ ਲੱਗਦੇ ਨੇ, ਬੜੇ ਸੋਹਣੇ ਲੱਗਦੇ ਨੇ। ਪਰ ਜਦੋਂ ਅਸੀਂ ਉਹਨਾਂ ਦੇ ਅੰਤਰ ਆਤਮੇ ਝਾਤ ਮਾਰੀਏ ਤੇ ਉਹਨਾਂ ਦੇ ਅੰਦਰ ਫਿੱਕਾਪਣ ਹੁੰਦਾ ਹੈ। ਬਾਹਰੋਂ ਦੇਖਣ ਨੂੰ ਧਨਵਾਨ ਤੇ ਅਮੀਰ ਲੱਗਦੇ ਨੇ, ਵੱਡੇ ਲੱਗਦੇ ਨੇ, ਪਰ ਮਤ ਕਰਕੇ, ਨੀਅਤ ਕਰਕੇ ਬੜੇ ਛੋਟੇ ਹੁੰਦੇ ਨੇ। ਜੋ ਵੀ ਉਹਨਾਂ ਦੇ ਕੋਲ ਕੋਈ ਉਮੀਦ ਲੈ ਕੇ ਆਉਂਦਾ, ਉਹਨੂੰ ਨਿਰਾਸ਼ ਹੋ ਕੇ ਪਰਤਣਾ ਪੈਂਦਾ, ਕਿਉਂਕਿ ਉਹ ਪੱਥਰ ਦਿਲ ਹੋ ਗਏ ਹੁੰਦੇ ਨੇ, ਅਧਰਮੀ ਬਣ ਗਏ ਹੁੰਦੇ ਹੁੰਦੇ ਨੇ। ਕੇਵਲ ਬਾਹਰ ਤੋਂ ਦੇਖਣ ਨੂੰ ਹੀ ਸਿੰਬਲ ਦੇ ਰੁੱਖ ਵਾਂਗ ਸੋਹਣੇ ਲੱਗਦੇ ਹੁੰਦੇ ਨੇ।
ਸੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇਸ ਸਿੰਬਲ ਦੇ ਰੁੱਖ ਨੂੰ ਦੇਖਿਆ ਤੇ ਇਸ ਨੂੰ ਦੇਖ ਕੇ ਮਨੁੱਖ ਨੂੰ ਸੱਚ ਦੇ ਨਾਲ ਜੋੜ ਦਿੱਤਾ ਕਿ ਜੇ ਤੈਨੂੰ ਰੱਬ ਨੇ ਉੱਚਾ ਬਣਾਇਆ, ਵਡਿਆਈਆਂ ਦਿੱਤੀਆਂ ਨੇ, ਤੇ ਸਿੰਬਲ ਦਾ ਰੁੱਖ ਨਾ ਬਣ ਜਾਈਂ ਕਿ ਜਿਹੜਾ ਵੀ ਤੇਰੇ ਕੋਲੇ ਆਵੇ, ਆਸ ਲੈ ਕੇ ਆਵੇ, ਉਹ ਨਿਰਾਸ਼ਾ ਹੀ ਚਲਾ ਜਾਵੇ। ਸੋ ਦਰਸ਼ਕੋ, ਸਿੰਬਲ ਦਾ ਰੁੱਖ ਪੰਜਾਬ ਦੇ ਵਿੱਚ ਕਿਤੇ ਕਿਤੇ ਮਿਲਦਾ ਹੈ। ਆਹ ਤੁਸੀਂ ਸਿੰਬਲ ਦੇ ਰੁੱਖ ਦੇ ਫੁੱਲ ਦੇਖ ਰਹੇ ਹੋ। ਦੇਖਣ ਨੂੰ ਇਹ ਫੁੱਲ ਬੜੇ ਸੋਹਣੇ ਲੱਗ ਰਹੇ ਨੇ, ਸੂਹੇ ਲੱਗਦੇ ਨੇ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ, ਸਿੰਬਲ ਰੁੱਖ ਸਰੀਰ ਮੈਂ ਮੈਜਣ ਦੇਖ ਭੁਲੰਨ। ਜਿਵੇਂ ਤੋਤੇ, ਮੈਜਣ ਕਹਿੰਦੇ ਨੇ ਤੋਤਿਆਂ ਨੂੰ, ਜਿਵੇਂ ਤੋਤੇ ਇਹਨਾਂ ਫੁੱਲਾਂ ਨੂੰ ਦੇਖ ਕੇ ਆ ਜਾਂਦੇ ਨੇ, ਮੇਰੇ ਬਾਹਰੀ ਸਰੀਰ ਨੂੰ ਦੇਖ ਕੇ ਲੋਕ ਮੇਰੇ ਤੋਂ ਚੰਗੀ ਆਸ ਲੈ ਕੇ ਮੇਰੇ ਕੋਲ ਆ ਜਾਂਦੇ ਨੇ। ਸੇ ਫਲ ਕੰਮ ਨਾ ਆਵਣੀ, ਜਿਵੇਂ ਸਿੰਬਲ ਦੇ ਰੁੱਖ ਦਾ ਫਲ ਤੋਤਿਆਂ ਦੇ ਕਿਸੇ ਕੰਮ ਨਹੀਂ ਆਉਂਦਾ, ਤੇ ਗੁਣ ਮੈਂ ਤਨ ਹਨ, ਇਸੇ ਤਰ੍ਹਾਂ ਮੈਂ ਬਾਹਰ ਤੋਂ ਸੋਹਣਾ ਦਿਖਣ ਵਾਲਾ ਅੰਤਰ ਆਤਮੇ ਕਿਸੇ ਦੇ ਭਲੇ ਦੇ ਕੰਮ ਨਹੀਂ ਆਉਂਦਾ, ਕਿਸੇ ਦੀ ਚੰਗਿਆਈ ਨੂੰ ਮੈਂ ਆਪਣੇ ਗਲ ਨਾਲ ਨਹੀਂ ਲਾਉਂਦਾ। ਸੋ ਕਹਿਣ ਦਾ ਭਾਵ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇਸ ਸਿੰਬਲ ਦੇ ਰੁੱਖ ਦੀ ਬਾਹਰੀ ਸੁੰਦਰਤਾ ਤੇ ਅੰਦਰ ਦੇ ਰੁੱਖੇਪਣ ਨੂੰ ਬਿਆਨ ਕਰਕੇ ਸਾਨੂੰ ਸਮਝਾਇਆ ਕਿ ਭਾਈ ਕੇਵਲ ਬਾਹਰੀ ਤੌਰ ਤੇ ਵੱਡਾ ਹੋ ਜਾਣਾ, ਬਾਹਰੀ ਤੌਰ ਦੇ ਉੱਪਰ ਉੱਚਾ ਹੋ ਜਾਣਾ, ਬਾਹਰੀ ਤੌਰ ਤੇ ਅਮੀਰ ਤੇ ਦਿਖਾਵਟ ਲਈ ਸੋਹਣਾ ਬਣ ਜਾਣਾ, ਇਹ ਉਦੋਂ ਤੱਕ ਮਾਇਨੇ ਨਹੀਂ ਰੱਖਦਾ ਜਦ ਤੱਕ ਤੁਹਾਡੇ ਕੋਲ ਆਇਆ ਹੋਇਆ, ਆਸ ਰੱਖ ਕੇ ਆਇਆ ਹੋਇਆ ਜੀਵ ਖੁਸ਼ ਹੋ ਕੇ, ਪ੍ਰਸੰਨ ਹੋ ਕੇ ਨਾ ਜਾਵੇ। ਜਦ ਤੱਕ ਮਨੁੱਖ ਦੇ ਅੰਦਰ ਦਇਆ ਨਹੀਂ ਹੈ, ਉਹਦਾ ਬਾਹਰੀ ਤੌਰ ਉੱਤੇ ਸੋਹਣਾ ਹੋਣਾ ਕਿਸੇ ਵੀ ਕੰਮ ਦਾ ਨਹੀਂ। ਐਸਾ ਸੁਹੱਪਣ ਪਰਮਾਤਮਾ ਦੇ ਦਰ ਦੇ ਉੱਪਰ ਪ੍ਰਵਾਨ ਨਹੀਂ ਹੁੰਦਾ। ਸੋ ਦਰਸ਼ਕੋ, ਅਸੀਂ ਗੁਰਬਾਣੀ ਦੇ ਨਾਲ, ਇਤਿਹਾਸ ਦੇ ਨਾਲ, ਸਮਾਜਿਕ ਵਿਸ਼ਿਆਂ ਦੇ ਉੱਪਰ ਯਤਨ ਕਰਦੇ ਹਾਂ ਵੀ ਸੱਚ ਦਾ ਸੁਨੇਹਾ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਈਏ। ਸੋ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ, YouTube ਦੇ ਉੱਪਰ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰੋ, Facebook ਦੇ ਉੱਪਰ ਦੇਖ ਰਹੇ ਹੋ ਤੇ ਪੇਜ ਨੂੰ ਫੋਲੋ ਕਰ ਲਓ, ਤਾਂ ਜੋ ਸਾਡੀ ਹਰ ਇੱਕ ਗੁਰਬਾਣੀ, ਇਤਿਹਾਸ ਜਾਂ ਸਮਾਜਿਕ ਮੁੱਦਿਆਂ ਦੇ ਉੱਪਰ ਜੋ ਵੀ ਅਸੀਂ ਸੱਚ ਦੇਣ ਦਾ ਯਤਨ ਤੁਹਾਡੇ ਸਾਹਮਣੇ ਕਰਦੇ ਹਾਂ, ਉਹ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। ਸੋ ਇਹ ਦੇਖੋ, ਸਿੰਬਲ ਦਾ ਰੁੱਖ ਬੜਾ ਉੱਚਾ ਹੈ, ਫੁੱਲ ਇਹਦੇ ਬੜੇ ਸੋਹਣੇ ਲਾਲ ਸੂਹੇ ਰੰਗ ਦੇ ਲੱਗਦੇ ਨੇ, ਪਰ ਇਹ ਕਿਸੇ ਕੰਮ ਨਹੀਂ ਆਉਂਦਾ। ਸੋ ਅਸੀਂ ਸਿੰਬਲ ਦੇ ਰੁੱਖ ਵਾਂਗ ਨਹੀਂ ਬਣਨਾ ਵੀ ਬਾਹਰੀ ਤੌਰ ਤੇ ਸੋਹਣੇ ਲੱਗੀਏ ਪਰ ਸਾਡੀ ਜ਼ਿੰਦਗੀ ਕਿਸੇ ਦੇ ਕੰਮ ਹੀ ਨਾ ਆ ਸਕੇ। ਸੋ ਬਹੁਤ ਬਹੁਤ ਧੰਨਵਾਦ। ਚਲਦੀ ਚਲਦੀ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।